देखो ਸਾਡਾ ਮਸਰ ਬਹੁਤ ਪਵਿੱਤਰ ਧਰਤੀ ਹੈ ਇੱਥੇ ਸ਼੍ਰੀ ਗੁਰੂ ਰਾਮਦਾਸ ਜੀ ਨੇ ਇਹ ਸ਼ਹਿਰ ਵਸਾਇਆ ਸ਼੍ਰੀ ਦਰਬਾਰ ਸਾਹਿਬ ਹਰਮੰਦਰ ਸਾਹਿਬ ਇੱਥੇ ਹੈ ਦੁਰੀਆਣਾ ਮੰਦਰ ਸ਼ੀਦਾਣੀ ਧਰਤੀ ਜਨੇਵਲਾ ਬਾਗ ਇਸ ਇਲਾਕੇ ਦੇ ਵਿੱਚ ਸਾਨੂੰ ਪਿਛਲੇ ਦਿਨਾਂ ਤੋਂ ਖਬਰ ਮਿਲ ਰਹੀ ਸੀ ਕੁਝ ਅਸਮਾਜਿਕ ਤੱਤ ਜਿਹੜੇ ਕਿ ਚੱਕਲਾ ਚਲਾਉਂਦਾ ਕੰਮ ਕਰਦੇ ਨੇ ਕੋਈ ਹੋਸਟਲ ਹੈਗੇ ਕੁਝ ਦੂਜੇ 6 ਕਮਰਿਆਂ ਨੂੰ ਹੁਣ ਸੇ ਬਣਾ ਕੇ ਉਹਦੇ ਵਿੱਚ ਚਕਲੇ ਚਲਾਉਂਦੇ ਨੇ ਇਸ ਬੰਦ ਵਿੱਚ ਸਾਡੇ ਐਸ ਐਚਓ ਸੀਟਵਜਨ ਮਿਸਟਰ ਨੀਰਜ ਕੁਮਾਰ ਉਹਨਾਂ ਨੇ ਬੜੀ ਮਿਹਨਤ ਨਾਲ ਕੰਮ ਕੀਤਾ ਤੇ ਇੱਥੇ ਇੱਥੇ ਵਾਲੇ ਬਾਜ਼ਾਰ ਦੇ ਵਿੱਚ ਡੀਪ ਹੋਮਸਟੇ ਨਾਂ ਦਾ ਮਾਡਲ ਬੈਕ ਚੱਲਦਾ ਹੈ 6 ਕਮਰਿਆਂ ਦਾ ਤੇ ਉੱਥੇ ਰੇਡ ਕੀਤਾ ਅੰਚਪੱਤ ਸਾਹਿਬ ਨੇ ਖੁਦ ਉੱਥੋਂ ਸਾਨੂੰ 6 ਲੜਕੀਆਂ 2 ਲੜਕੇ ਜਿਹੜੇ ਕਸਮਰ ਸੀਗੇ ਉਹਨਾਂ ਦੇ ਇਸ ਕੋਲਾਵੈਂਕ ਦਾ 20 ਤੇ ਲਿਆਸੀ ਹੈ ਮੌਕਲ ਫੇਸ ਪਲੱਸ ਨਾ ਦਾ ਮੈਨੇਜਰਿਕ ਨੂੰ ਗ੍ਰਿਫਤਾਰ ਕੀਤਾ ਜੋ ਇਹਨਾਂ ਦੋਸ਼ੀਆਂ ਨੂੰ ਰੱਗੇ ਹੱਥੋਂ ਗ੍ਰਿਫਤਾਰ ਕੀਤਾ ਜਿੱਥੇ ਯੂਜ਼ਡ ਕਾਂਡਮਸ ਔਰ ਅਨਯੂਜ਼ਡ ਭਾਰੀ ਮਾਤਰਾ ਜੀ ਪੈਗ ਕਾਉਂਟਰਸ ਫਲੇ ਸਾਨੂੰ ਕੁਝ ਪੈਸੇ ਜਿਹੜੇ ਕਸਟਮਰ ਨੂੰ ਦਿੱਤਾ ਆ ਕੇ ਇਹਨਾਂ ਨੇ ਲੜਕੀਆਂ ਨੇ ਲਏ ਸੀਗੇ ਲੇਸੀ ਕਰੀ ਕਰੀ 25000 ਦੇ ਕਰੀਬ